ਪੰਜਾਬ ਰਾਜ ਨੂੰ ਨਸ਼ਾ ਮੁਕਤ ਕਰਨ ਦੇ ਲਈ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਵਿੱਢੀ ਗਈ ਹੈ। ਅੱਜ ਜ਼ਿਲ੍ਹਾ ਪੁਲਿਸ ਮੁਖੀ ਸਰਦਾਰ ਬਘੀਰ ਸਿੰਘ ਮੀਨਾ ਦੀ ਅਗਵਾਈ ਹੇਠ ਆਪਰੇਸ਼ਨ ਸੀਲ ਤੀਹ ਚਲਾਇਆ ਗਿਆ, ਜਿਸ ਦੇ ਤਹਿਤ ਮਾਨਸਾ ਜ਼ਿਲ੍ਹੇ ਦੀਆਂ ਸਰਹੱਦਾਂ ਫਤਿਹਾਬਾਦ ਅਤੇ ਲੱਖੀਵਾਲਾ, ਸਿਰਸਾ ਵਾਲਾ ਉੱਤੇ ਮੁਕੰਮਲ ਤੌਰ ਤੇ ਨਾਕੇਬੰਦੀ ਕਰਕੇ ਵਾਹਨਾਂ ਦੀ ਚੈਕਿੰਗ ਕੀਤੀ ਗਈ। ਇਸ ਮੌਕੇ ਜ਼ਿਲ੍ਹਾ ਮਾਨਸਾ ਦੇ ਲਗਭਗ ਸਵਾ ਸੌ ਦੇ ਕਰੀਬ ਪੁਲਿਸ ਮੁਲਾਜ਼ਮ ਮੌਜੂਦ ਸਨ। ਇਸ ਮੌਕੇ ਜ਼ਿਲ੍ਹਾ ਪੁਲਿਸ ਮੁਖੀ ਬਘੀਰ ਸਿੰਘ ਮੀਨਾ ਨੇ ਦੱਸਿਆ ਕਿ ਮਾਨਸਾ ਪੁਲਿਸ ਨੂੰ ਨਸ਼ਿਆਂ ਵਿਰੁੱਧ ਬਹੁਤ ਵੱਡੀ ਕਾਮਯਾਬੀ ਮਿਲੀ ਹੈ, ਕਿਉਂਕਿ ਹੁਣ ਤੱਕ ਇਸ ਆਪਰੇਸ਼ਨ ਤਹਿਤ ਪੁਲਿਸ ਵੱਲੋਂ ਚਾਰ ਸੌ ਪੱਚੀ ਦੇ ਕਰੀਬ ਮੁਲਜ਼ਮਾਂ ਨੂੰ ਫੜ ਕੇ ਜੇਲ੍ਹ ਭੇਜਿਆ ਗਿਆ ਹੈ ਅਤੇ ਉਹਨਾਂ ਪਾਸੋਂ ਲਗਭਗ ਸਵਾ ਦੋ ਕਿਲੋ ਹੈਰੋਇਨ ਤੋਂ ਇਲਾਵਾ ਹਜ਼ਾਰਾਂ ਦੀ ਗਿਣਤੀ ਵਿੱਚ ਨਸ਼ੀਲੇ ਕੈਪਸੂਲ ਫੜੇ ਗਏ ਹਨ। ਉਹਨਾਂ ਦੱਸਿਆ ਕਿ ਇਹ ਮੁਹਿੰਮ ਉਸੇ ਉਸ ਵਕਤ ਤੱਕ ਜਾਰੀ ਰਹੇਗੀ ਜਦ ਤੱਕ ਕਿ ਪੰਜਾਬ ਨੂੰ ਨਸ਼ਾ ਮੁਕਤ ਨਹੀਂ ਕੀਤਾ ਜਾਂਦਾ। ਉਹਨਾਂ ਨਸ਼ਾ ਦੇ ਸੁਦਾਗਰਾਂ ਨੂੰ ਚੇਤਾਵਨੀ ਦਿੱਤੀ ਕਿ ਉਹ ਨਸ਼ਾ ਵੇਚਣ ਤੋਂ ਬਾਜ਼ ਰਹਿਣ, ਕਿਸੇ ਨੂੰ ਵੀ ਕਿਸੇ ਕੀਮਤ 'ਤੇ ਨਹੀਂ ਬਖਸ਼ਿਆ ਜਾਵੇਗਾ। ਉਹ ਦੇਖਦੇ ਹਾਂ ਕੀ ਕਹਿੰਦੇ ਨੇ ਜ਼ਿਲ੍ਹਾ ਪੁਲਿਸ।
ਮਾਨਯੋਗ ਸੀਐਮ ਸਾਹਿਬ ਔਰ ਡੀਜੀਪੀ ਸਾਹਿਬ ਵੱਲੋਂ ਜੋ ਯੁੱਧ ਨਸ਼ਿਆਂ ਦੇ ਵਿਰੁੱਧ ਇੱਕ ਮਾਰਚ ਸੇ ਜੋ ਅ, ਸਾਡੀ ਜੰਗ ਜਾਰੀ ਹੈਗੀ, ਉਸੀ ਕੜੀ ਦੇ ਵਿੱਚ ਅੱਜ ਅਸੀਂ ਇੱਥੇ ਆਪਰੇਸ਼ਨ ਸੀਲ ਤੇਰਾਂ ਕੰਡਕਟ ਕਰਵਾ ਰਹੇ ਹੈਗੇ। ਜਿਤਨੇ ਵੀ ਸਾਡੇ ਜੋ ਹਰਿਆਣਾ ਦੇ ਬਾਰਡਰ ਨਾਕੇ ਹੈਗੇ, ਸਾਡਾ ਸਿਰਸਾ ਔਰ ਫਤਿਹਾਬਾਦ ਸੇ ਸਾਡੀ ਬਾਉਂਡਰੀ ਸ਼ੇਅਰ ਕਰਦੇ ਹੈਗੇ। ਟੋਟਲ ਅੱਠ ਨਾਕੇ ਅਸੀਂ ਲਗਾਏ ਹੈਗੇ, ਜਿਹਦੇ ਵਿੱਚ ਅਸੀਂ ਅਰਾਊਂਡ ਸਵਾ ਸੌ ਪੁਲਿਸ ਪਰਸਨਲ ਡਿਪਲੋਏ ਕੀਤੇ ਹੈਗੇ। ਅ, ਸਾਡੀ ਜਦੋਂ ਸੇ ਇਹ ਯੁੱਧ ਨਸ਼ਾ ਦੇ ਵਿਰੁੱਧ ਮੁਹਿੰਮ ਚੱਲੀ ਅਸੀਂ, ਉਦੋਂ ਤੋਂ ਲੈ ਕੇ ਹੁਣ ਤੱਕ ਦੋ ਸੌ ਪਚੱਤਰ F I R under N D P S ਔਰ ਬੀ ਐਨ ਐਸ ਕੇ ਤਹਿਤ ਰਜਿਸਟਰ ਕੀਤੀ ਜਾ ਚੁੱਕੀ ਹੈਗੀ ਔਰ ਇਹਦੇ ਵਿੱਚ ਟੋਟਲ ਅਸੀਂ ਚਾਰ ਸੌ ਉੱਨੀ ਅ, ਅ, ਮੁਲਜ਼ਮਾਂ ਨੂੰ ਫੜ ਕੇ ਔਰ ਜੇਲ੍ਹ ਦੇ ਅੰਦਰ ਭੇਜੇ ਜਾ ਚੁੱਕੇ ਹੈਗੇ। ਤਾਂ ਸਾਡੀ ਇਹ ਜੰਗ ਹੈਗੀ ਜੋ ਯੁੱਧ ਨਸ਼ਿਆਂ ਦੇ ਖਿਲਾਫ ਇਹ ਕੰਟੀਨਿਊਅਸ ਜਾਰੀ ਰਹਿਣੀ ਹੈਗੀ। तो आज ये सात से और बारह बजे तक ऑपरेशन सील तेरह सिरसा और फतेहाबाद डिस्ट्रिक्ट के साथ जॉइंटली, ਤੁਸੀਂ ਦੇਖ ਰਹੇ ਹੋ ਇੱਥੇ ਹਰਿਆਣਾ ਪੁਲਿਸ ਕੇ ਮੁਲਾਜ਼ਮ ਵੀ ਸਾਥ ਹੀ ਸਾਡੇ ਚੈਕਿੰਗ ਕਰਵਾ ਰਹੇ ਹੈਗੇ, ਤਾਂ ਕਿ ਅਭੀ ਰੀਸੈਂਟਲੀ ਅਸੀਂ ਅਰਾਊਂਡ ਦਸ ਹਜ਼ਾਰ ਇੰਟੌਕਸੀਕੈਂਟ ਟੈਬਲੇਟ ਕੀ ਇੱਕ ਜੋ ਫਾਰਮਾਸਿਊਟੀਕਲ ਡਰੱਗਸ ਕੀ ਕਾਫੀ ਵੱਡੀ ਖੇਪ ਫੜੀ ਹੈਗੀ। ਹੁਣ ਤੱਕ ਅਸੀਂ ਅ, ਸਵਾ ਦੋ ਕਿਲੋ ਕੇ ਆਸ-ਪਾਸ ਹੈਰੋਇਨ और सੈਂਤਾਲੀ ਹਜ਼ਾਰ ਕੇ ਆਸ-ਪਾਸ ਇੰਟੌਕਸੀਕੈਂਟ ਟੈਬਲੇਟ और ਸਿਗਨੇਚਰ ਕੈਪਸੂਲ ਕੀ ਰਿਕਵਰੀ ਡਿਊਰਿੰਗ ਇਸ ਮੁਹਿੰਮ ਅਸੀਂ ਕਰ ਚੁੱਕੇ ਹਾਂ।